ਸਿੱਖ ਪੰਥ ਦੇ ਬਾਨੇ ਧੰਤਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ 10ਵੇਂ ਸਰੂਪ ਧੰਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜਿਹਲੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਸਤਿਗੁਰ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖ ਨੂੰ ਮੌਤ ਦੇ ਭੈ ਤੋਂ ਮੁਕਤ ਕਰ ਦਿੱਤਾ ਸੀ ਮ੍ਰਿਤ ਨੂੰ ਅੰਮ੍ਰਿਤ ਦੇ ਰੂਪ ਦੇ ਵਿੱਚ ਸਤਿਗੁਰ ਜੀ ਨੇ ਪ੍ਰਗਟ ਕੀਤਾ ਕਿਉਂਕਿ ਮਨੁੱਖ ਜਿਹਲੇ ਮੌਤ ਦਾ ਭੈ ਹੋਵੇ ਕੋਈ ਫੈਸਲਾ ਨਹੀਂ ਲੈ ਸਕਦਾ ਕਿ ਸਤਗੁਰ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸ਼ਹੀਦੀਆਂ ਦਾ ਵੀ ਦੌਰ ਗੁਰੂ ਪੰਜਮ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਜਿਹਨੂੰ ਸਿੱਖ ਪੰਥਾ ਇੱਕ ਸਰਮੌਰ ਇਹ ਸਰਮਾਇਆ ਹੈ। ਔਰ ਆਦ ਕਾਲ ਤੋਂ ਹੀ ਚਾਹੇ ਮੁਸਲਮਾਨਾਂ ਦਾ ਰਾਜ ਸੀ ਚਾਹੇ ਗੋਰੀਆਂ ਦਾ ਰਾਜ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਹਮੇਸ਼ਾ ਹੀ ਕਿਉਂਕਿ ਸਿੱਖ ਦੀ ਭਗਤੀ ਤੇ ਸ਼ਕਤੀ ਦਾ ਸੋਮਾ ਇਹਨੂੰ ਤੈਅ ਸ਼ਨਾਇਸ਼ ਕਰਨ ਦਾ ਬਹੁਤ ਵਾਰੀ ਯਤਨ ਹੋਇਆ। ਪਰ ਜਿੰਨੀ ਵਾਰੀ ਵੀ ਯਤਨ ਹੋਇਆ ਖਾਲਸਾ ਪੰਥ ਹੋਰ ਹਰੀਆਵਲ ਹੋਇਆ ਜੂਨ 1984 ਜਿਹੜਾ 40 ਸਾਲ ਆਪਾਂ ਮਨਾ ਰਹੇ ਆ ਇਸ ਪਵਿੱਤਰ ਸਥਾਨ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਕਾਂਗਰਸੀ ਸਰਕਾਰ ਵੱਲੋਂ ਇਸ ਪਵਿੱਤਰ ਸਥਾਨ ਨੂੰ ਫੌਜ ਭੇਜ ਕੇ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਔਰ ਸਤਗੁਰਾਂ ਦੇ ਸਰੂਪਾਂ ਚ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰਨ ਤੇ अनेਕਾਂ ਜਿਹੜੇ ਸ਼ਰਧਾਲੂ ਇਸ ਪਵਿੱਤਰ ਧਰਤੀ ਤੇ ਸਤਗੁਰਾਂ ਦਾ ਸ਼ਹੀਦੀ ਪੁਰਬ ਮਨਾਉਣ ਆਇਓ ਸੀ ਉਹਨਾਂ ਨੂੰ ਬਹੁਤ ਦੇ ਘੱਟ ਤਾਰਿਆ ਤੇ ਉੱਥੇ ਨਾਲ ਦੀ ਨਾਲ ਸਾਡੇ ਸਿੱਖ ਪੰਥ ਦੇ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੂੰ ਸਤਗੁਰ ਜੀ ਨੇ ਬੜਾ ਵੱਡਾ ਜਰਨੈਲ ਹੋਣ ਦਾ ਰੂਮਾ ਬਖਸ਼ ਕੀਤਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਤੇ ਮੈਨੂੰ ਉਹ ਵੀ ਸਮਾਂ ਚੇਤੇ ਜਦੋਂ ਅਕਾਲ ਤਖਤ ਦੇ ਸਨਮੁਖ ਹੋ ਕੇ ਮਰਜੀਵੜਿਆਂ ਵਜੋਂ ਸੌਂ ਚੱਕੀ ਸੀ ਤੇ ਇਹ ਵੀ ਜਿਲੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕੋ ਸਮਾਂ ਆਊਗਾ ਕਹਿੰਦੇ ਕੋਈ ਨਹੀਂ ਸਮਾਂ ਆਊਗਾ ਪਤਾ ਲੱਗ ਜਾਊਗਾ ਉਹਨਾਂ ਨੇ ਆਪਣੇ ਬਹੁਤ ਪਿਆਰੇ ਸਾਥੀ ਜਿਹਨਾਂ ਨੂੰ ਛੋਟੇ ਭਰਾ ਦਾ ਮਾਣ ਬਖਸ਼ਿਸ਼ ਕਰਦੇ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਸਪੁੱਤਰ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾਵਾਲੇ ਉਹਨਾਂ ਦੇ ਨਾਲ ਜਨਰਲ ਸ਼ਵੇਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਤੇ ਹੋਰ अनेका ਸੰਗਾਂ ਨੇ ਇਸ ਪਵਿੱਤਰ ਸਥਾਨ ਦੀ ਅੱਜ ਮਤਲਬ ਲਈ ਇੱਥੇ ਸ਼ਹੀਦੀਆਂ ਪਾਈਆਂ ਸੋ ਅੱਜ ਉਹਨਾਂ ਦਾ 40ਵਾਂ ਜਿਹੜਾ ਉਹ ਦਿਹਾੜਾ ਸ਼ਹੀਦੀ ਦਿਹਾੜਾ ਮਨਾ ਰਹੇ ਆ ਪਰसों ਰੋਜ ਤੋਂ ਖੰਡ ਬਾਠ ਸ੍ਰੀ ਅਕਾਲ ਤਖਤ ਸਾਹਿਬ ਤੇ ਅਮਰ ਤੇ ਵਿਲੇ ਭੋਗ ਫਿਰ ਵਿਚਾਰਾਂ ਤੇ ਕੌਮ ਦੇ ਨਾਮ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੇ ਜਹੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੰਦੇਸ਼ ਵੀ ਦਿੱਤਾ ਕਿ ਸਿੱਖ ਅੱਜ ਪੰਥ ਸਮੁੱਚੇ ਦੌਰ ਦੇ ਉੱਤੇ ਪੁਰਾਣੇ ਜਿਹੜੇ ਸਾਡੇ ਗੁਰਸਿੱਖ ਸੀ ਉਹ ਪੁਰਾਣੇ ਗੁਰਸਿੱਖ ਕੀ ਸੀਗੇ ਤਿਆਗ ਦੀ ਭਾਵਨਾ ਸੀ ਜੁੜ ਮਿਲ ਕੇ ਬੈੰਦੇ ਸੀ ਇੱਕ ਦੂਵੇ ਨੂੰ ਸੁਣਦੇ ਵੀ ਸੀ ਤੇ ਸੁਣਾਉਂਦੇ ਵੀ ਸੀ ਅੱਜ ਸਾਡੇ 'ਚ ਸੁਣਨ ਦੀ ਸ਼ਕਤੀ ਮੁੱਕ ਗਈ ਸੁਣਾਉਣ ਦੀ ਸ਼ਕਤੀ ਆ ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਵੇ ਦਾ ਕੋਈ ਵਿਰੋਧ ਨਹੀਂ ਕਰਦਾ ਪਰ ਸਿੱਖ ਪੰਥ ਦੇ ਵਿੱਚ ਕਿਹਦਾ ਇਹ ਕੋੜ ਜਾਗ ਪਿਆ ਕਿ ਇੱਕ ਦੂਵੇ ਨੂੰ ਨਿੰਦਣ ਦਾ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪ੍ਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛੱਕੇ ਵੱਧ ਤੋਂ ਵੱਧ ਗਰਵਾਣੀ ਗੈਣ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ ਸੋ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ ਸੋ ਇਹ ਸਾਰੇ ਅੱਜ ਅਸੀਂ ਅੰਮ੍ਰਿਤ ਵੇਲੇ ਤੋਂ ਸਾਰੇ ਦਿਹਾੜੇ ਮਿਲਾਈ ਆ ਤੇ ਮੱਜੀ ਸਾਹਿਬ ਦੀਵਾਨ ਹਾਲ ਚੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ ਸਿੰਘ ਜੀ ਨੇ ਕਥਾ ਕਰਕੇ ਵੀ ਉਹ ਸਾਰਾ ਜਿਹੜਾ ਉਹ ਸਾਾਕਾ ਸਰਬੋਤਮ ਜੀ ਨੇ 40 ਸਾਲਾਂ ਚ ਲੱਗਦਾ ਕੋਈ ਸਰਕਾਰਾਂ ਦੀ ਮਾਨਸਿਕਤਾ ਬਦਲਾਇਆ ਦੇਖੋ ਸਿੱਖ ਦੀ ਮਾਨਸਿਕਤਾ ਸਰਕਾਰਾਂ ਦੀ ਮਾਨਸਿਕਤਾ ਉਹ ਹਮੇਸ਼ਾ ਹੀ ਟਾਰਗੇਟ ਰਹਿੰਦੀ ਆ ਪਰ ਮੈਨੂੰ ਕਈ ਵਾਰੀ ਮਨ ਦੇ ਵਿੱਚ ਮੈਂ ਸੋਚਦਾ ਪੇ ਅੱਜ ਆਪਾਂ 40 ਸਾਲ ਹੋ ਗਏ ਕਾਂਗਰਸ ਦੀ ਸਰਕਾਰ ਨੇ ਹਕੂਮਤ ਨੇ ਇਥੇ ਹਮਲਾ ਕੀਤਾ ਸੀ ਪਰ ਅੱਜ ਮਾਨਸਿਕਤਾ ਇੰਨੀ ਕਮਜ਼ੋਰ ਹੋ ਗਈ ਆ ਪੇ ਆਪਾਂ ਸੁਣ ਲੈਨੇ ਆ ਸੁਣ ਕੇ ਉਤੋਂ ਦੀ ਨਗਾ ਦਿੰਨੇ ਆ ਤੇ ਮੈਂ ਸਮਝਦਾ ਸਰਕਾਰਾਂ ਹਮੇਸ਼ਾ ਹੀ ਖਾਸ ਕਰਕੇ ਇਸ ਸਥਾਨ ਦੇ ਨਾਲ ਇਹ ਸ਼ੁਰੂ ਤੋਂ ਜਦੋਂ ਤੋਂ ਸਤਗੁਰੂ ਜੀ ਨੇ ਇਹ ਸੋਮਾ ਪ੍ਰਗਟ ਕੀਤਾ ਹਰ ਇੱਕ ਸਰਕਾਰ ਇਸ ਸਥਾਨ ਦੇ ਨਾਲ ਭਟਦੀ ਆ ਕਿਉਂਕਿ ਇਹ ਉਹ ਸਥਾਨ ਆ ਜਿੱਥੇ ਸਾਂਝੀ ਸਰਵਵਲਤਾ ਇਹ ਉਹ ਸਥਾਨ ਆ ਜਿੱਥੇ ਸਮੁੱਚੇ ਤੌਰ ਤੇ ਸਾਰੇ ਦੁਨੀਆ ਦੇ ਜੀਵ ਆ ਕੇ ਇੱਕ ਮੋਟਸਾਰ ਦੇ ਨਾਲ ਇੱਥੇ ਬੈੰਦੇ ਆ ਇਹ ਇੱਕ ਸੁਰਤਾ ਜਿਹੜੀ ਆ ਉਹ ਕੁਝ ਸ਼ਾਇਦ ਮੇਰੇ ਕਾਲ ਸ਼ਾਸਕਾਂ ਨੂੰ ਚੰਗੀ ਨਹੀਂ ਲੱਗਦੀ ਇਸੇ ਕਰਕੇ ਇਹਨੂੰ ਟਾਰਗੇਟ ਰੱਖਦੇ ਆ ਰਾਜੀ 40 ਸਾਲ ਹੋ ਗਏ ਅਜੇ ਤੱਕ ਕਿਸੇ ਵੀ ਪਾਰਟੀ ਨੇ ਜਾਂ ਸਰਕਾਰ ਨੇ ਲੋਕ ਲੋਕ ਸਭਾ ਦੇ ਵਿੱਚ ਸੰਸਦ ਦੇ ਵਿੱਚ ਇਸ ਫੌਜੀ ਹਮਲੇ ਦੀ ਮਾਫੀ ਨਹੀਂ ਮੰਗੀ ਮੈਂ ਕਈ ਵਾਰੀ ਸੋਚਦਾ ਵਾ ਜਦੋਂ ਪਹਿਲਾਂ ਵੀ ਕਿਹਾ ਪਏ ਕਾਂਗਰਸ ਦਾ ਹਮੇਸ਼ਾ ਹੀ ਸਿੱਖਾਂ ਦੇ ਹਰ ਇੱਕ ਧਰਮ ਦੇ ਦਖਲਅਦਾਜ਼ੀ ਕਰਦੀ ਰਹੀ ਪਰ ਜਿਹੜੀਆਂ ਹੁਣ ਮੌਕੇ ਦੀਆਂ ਸਰਕਾਰਾਂ ਇਹਨਾਂ ਨੇ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਜ਼ੁਲਮ ਕੀਤਾ ਕਿਉਂਕਿ ਇੱਕ ਸਾਡੇ ਵਿੱਚੋਂ ਹਰਿਆਣਾ ਕਮੇਟੀ ਬੱਕ ਕਰਦੀ ਇੱਕ ਇੱਥੇ ਨਵੀਂ ਪਿਰਤ ਜਿਹੜੀ ਹੁਣ ਆਪ ਦੀ ਸਰਕਾਰ ਨੇ ਪਾ ਦਿੱਤੀ ਸੀਗੀ ਤਾਂ ਮੈਂ ਸਮਝਦਾ ਇਹ ਸਰਕਾਰਾਂ ਤਾਂ ਹਮੇਸ਼ਾ ਹੀ ਇੱਕ ਸੰਕਲਪੇ ਰੱਖਦੀਆਂ ਕਿ ਜਿੱਥੇ ਸਿੱਖ ਸ਼ਕਤੀ ਇਕੱਠੀ ਹੁੰਦੀ ਆ ਉਹ ਸੌਮੇ ਨੂੰ ਖੇਰੂ-ਖੇਰੂ ਕੀਤਾ ਜਾਂਦਾ ਜੀ ਸਿੰਘ ਸਿੰਘ ਸਾਹਿਬ ਨੇ ਜਦੋਂ ਹੀ ਸੰਦੇਸ਼ ਨਾਸ ਕੀਤਾ ਤੇ ਖਾਲਸਾਤਨ ਦੇ ਨਾਲ ਕਰਨੇ ਸ਼ੁਰੂ ਚ ਚਲੋ ਸਿੰਘ ਸਾਹਿਬ ਨੇ ਆਪਣਾ ਸੰਦੇਸ਼ ਦੇਣਾ ਸੀ ਉਹ ਦੇ ਦਿੱਤਾ ਬਾਕੀ ਗੱਲ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਕਾਹਲੀ ਸਾਲਾਂ ਚ ਪਹਿਲੀ ਵਾਰੀ ਹੋਇਆ ਅੱਜ ਆਮਨ ਮਾਨ ਦੇ ਨਾਲ ਜਿਹੜਾ ਵਾ ਕੱਲੂ ਦਾ ਰੱਜਬਸ ਬਣਾਇਆ ਗਿਆ ਕਮਿਟੀ ਦੇ ਪ੍ਰਬੰਧ ਬਹੁਤ ਵਧੀਆ ਰਹੇ ਜੀ ਦੇਖੋ ਮੈਂ ਸਮਝਦਾ ਇਹ ਸ਼ੌਮਣੀ ਕਮੇਟੀ ਵੀ ਸਿੱਖਾਂ ਦੀ ਸੰਸਥਾ ਤੇ ਸਾਰਿਆਂ ਦੀ ਹੋਈ ਆ ਇਹ ਠੀਕ ਹੈ ਵੀ ਵੋਟਾਂ ਲੈ ਕੇ ਕੁਝ ਮੈਂਬਰ ਚੁਣ ਕੇ ਆ ਜਾਂਦੇ ਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਹਾਲਸਾਲ ਇਦਾਂ ਸਿਰ ਜੋੜ ਕੇ ਗੁਰੂ ਕੇ ਸਿੱਖ ਸਾਰੇ ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਹੀ ਕਿਉਂਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣੇ ਆ ਸ਼ਾਂਤੀ ਨਾਲ ਹੀ ਮਨਾਉਣੇ ਚਾਹੀਦੇ ਆ ਬਹੁਤ ਬਹੁਤ ਤੁਹਾਡਾ ਜੀ ਗੱਲ ਉੱਠੀ ਹੈ ਕਿ ਕੱਲੀ ਕਾਂਗਰਸ ਹੀ ਜ਼ਿੰਮੇਵਾਰ ਨਹੀਂ ਆ ਬਾਕੀ ਧਰਾਂ ਵਿੱਚ ਜਿਹੜੀਆਂ ਨੈਸ਼ਨਲ ਪਾਰਟੀਆਂ ਵੀ ਧਰਾਂ ਨੇ ਜਦੋਂ ਇੱਥੇ ਉਹਨਾਂ ਤਿਰੰਗਾ ਚੜਾਇਆ ਸੀ ਨਾ ਕੀ ਪੰਜੇ ਦਾ ਨਿਸ਼ਾਨ ਲਾਇਆ ਸੀ ਉਹਨਾਂ ਨੇ ਤੇ ਬਾਕੀ ਧਰਾਂ ਨੇ ਵੀ ਉਹਨਾਂ ਨੂੰ ਦੋਸ਼ੀ ਮੰਨਿਆ ਜਾਂਦਾ ਸੀ ਦੇਖੋ ਇਹ ਤਾਂ ਹੁਣ 1984 ਪਾਰਲੀਮੈਂਟ ਦਾ ਜਿਹੜਾ ਸਿਨੈਰੀਓ ਤੁਸੀਂ ਦੇਖੋਗੇ ਉੱਥੇ ਕਿਹੜੀਆਂ-ਕਿਹੜੀ ਆਪੋਜੀਸ਼ਨ ਨੇ ਕੀ-ਕੀ ਬੋਲਿਆ ਸੀ ਉਹ ਇਹਦਾ ਪਾਰਟ ਆਫ ਰਿਕਾਰਡਿੰਗ ਆ ਪਾਰਲੀਮੈਂਟ ਚ ਬੋਲਿਆ ਇੱਥੇ ਤਾਂ ਬੋਲਿਆ ਨਹੀਂ ਤੇ ਮੈਂ ਸਮਝਦਾ ਉਸ ਵੇਲੇ ਤਾਂ ਸਾਰੇ ਦੁਸ਼ਮਣ ਬਣੀ ਬੈਠੇ ਸਕੇ